ਪਿਆਰੇ ਦੋਸਤੋ ਸਵੇਰ ਤੋਂ ਹੀ ਅੱਜ ਮਨ ਕੁਝ ਅਜੀਬ ਕਿਸਮ ਦਾ ਪਰੇਸ਼ਾਨ ਸੀ ਉਦਾਸ ਸੀ ਮੁੰਬਈ ਤੋਂ ਚੰਡੀਗੜ੍ਹ ਦੀ ਫਲਾਈਟ ਫੜੀ ਇੱਥੇ 8:00 ਵਜੇ ਪਹੁੰਚੇ 8:00 ਵਜੇ ਆ ਕੇ ਕਿ ਖਬਰਾਂ ਨੇ ਦੇਖੀਆਂ ਇਹਨੇ ਦਿਨ ਪੰਜਾਬ ਦੀਆਂ ਤਾਂ ਟੈਲੀਵਿਜ਼ਨ ਔਨ ਕੀਤਾ ਤੇ ਪਹਿਲੀ ਖਬਰ ਸੀ ਪੰਜਾਬੀ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜੀ ਇਸ ਦੁਨੀਆ ਵਿੱਚ ਨਹੀਂ ਰਹੇ ਬੇਸ਼ੱਕ ਉਸ ਦੁਨੀਆ ਵਿੱਚ ਨਹੀਂ ਰਹੇ। ਸਰੀਰਕ ਤੌਰ ਤੇ ਇਸ ਦੁਨੀਆ ਵਿੱਚ ਨਹੀਂ ਰਹੇ। ਮਗਰ ਉਹਨਾਂ ਦੀ ਰਚਨਾ, ਉਹਨਾਂ ਦੀ ਕਲਮ, ਉਹਨਾਂ ਦਾ ਕਲਮ, ਉਹਨਾਂ ਦੇ ਕੌਲਮ ਹਰ ਪੰਜਾਬੀ ਦੀ ਜ਼ੁਬਾਨ ਤੇ ਮੁਹਾਵਰੇ ਬਣ ਕੇ ਵਿਚਰਦੇ ਰਹਿਣਗੇ, ਬੋਲਦੇ ਰਹਿਣਗੇ, ਆਪਣੇ ਆਪ ਚ ਮੁਹਾਵਰੇ ਬਣ ਜਾਣਗੇ। ਸੋ ਬਹੁਤਾ ਕੁਝ ਨਾ ਕਹਿੰਦੇ ਹੋਇਆ ਬਹਿਸ, ਉਹਦਾ ਅਸਲੀ ਕੋਈ ਸ਼ਬਦਾਂ ਵਿੱਚ ਕਰਨ ਵਾਸਤੇ ਮੇਰੇ ਕੋਲੇ ਕੁਝ ਵੀ ਨਹੀਂ ਹੈ ਬਸ ਪ੍ਰਮਾਤ ਪਾਉ ਉਹਨਾਂ ਦੀ ਉਸ ਸ਼ਾਇਰੀ ਤੇ ਮਿਆਰ ਨੂੰ ਜੋ ਉਹਨਾਂ ਨੇ ਕਾਇਮ ਕੀਤਾ ਹੈ ਉਹ ਹਮੇਸ਼ਾ ਜ਼ਿੰਦਾਬਾਦ ਹੈ ਜ਼ਿੰਦਾਬਾਦ ਰਹੇਗਾ ਪੰਜਾਬੀ ਅਦਬ ਨੂੰ ਪੰਜਾਬੀ ਮਾਂ ਬੋਲੇ ਨੂੰ ਇਹਨਾਂ ਕੁਝ ਦੇ ਕੇ ਗਏ ਆਉਣ ਵਾਲੀਆਂ ਨਸਲਾਂ ਉਹਨਾਂ ਤੋਂ ਪੜ ਕੇ ਸੇਧ ਲੈਣ ਗਿਆ ਔਰ ਪੰਜਾਬ ਦੀ ਸ਼ਾਇਰੀ ਹਮੇਸ਼ਾ ਅੱਛੀ ਹੋ ਕੇ ਲੋਕਾਂ ਦੇ ਵਿੱਚ ਚਲਦੀ ਰਹੇਗੀ ਉਹ ਪੰਜਾਬੀ ਦੇ ਆਪਣੇ ਆਪ ਦੇ ਵਿੱਚ ਸ਼ਾਇਰੀ ਦੇ ਸਕੂਲ ਨੇ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਇੱਕ ਨਵੀਂ ਸਿਰਜਣਾਤਮਕ ਸ਼ੈਲੀ ਦੇ ਬਿਹਤਰੀਨ ਸ਼ਾਇਰੋ ਸੰਜੀਤ ਪਾਤਰ ਸਾਹਿਬ ਜਿਸ ਨੂੰ ਅੱਜ ਅਨੁਵਾਦਾ ਕਹਿੰਦੇ ਹੋਏ ਮੈਂ ਸਭ ਤੋਂ ਇਹੋ ਉਮੀਦ ਰੱਖਦਾ ਕਿ ਉਹਨਾਂ ਲਈ ਦੁਆ ਕਰਨਾ ਕਿ ਉਹ ਫੇਰ ਪੰਜਾਬੀ ਦੀ ਖੇਦਮਤ ਲਈ ਮਾਲਕੋਨਾਂ ਨੂੰ ਇੱਕ Namirul Fitbidi. Amin. Rabrak.